ਮੇਰੇ ਸਾਰੇ ਹੀ ਯੂਟਿਊਬ ਚੈਨਲ ਦੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਫੀ ਦਿਨਾਂ ਤੋਂ ਮੈਂ ਆਪਣੇ ਪਿੰਡ ਦੇ ਗਰੁੱਪਾਂ ਵਿੱਚ ਵੀ, ਸੋਸ਼ਲ ਮੀਡੀਆ ਤੇ, ਬਾਕੀ ਵੀ ਯੂਟਿਊਬ ਤੇ ਵੀ ਬਹੁਤ ਕੁਝ ਚੱਲਦਾ ਹੈ, ਕਿਉਂਕਿ ਵੋਟਾਂ ਦੇ ਦਿਨ ਹੈ ਤੇ ਅਸੀਂ ਆਪਸ ਵਿੱਚ ਵੀ ਪਿੰਡਾਂ ਦੇ ਵਿੱਚ ਵੀ ਅਸੀਂ ਇੱਕ ਦੂਜੇ ਦੇ ਨਾਲ ਮਾਹੌਲ ਜਿਹੜਾ ਹੈ ਉਹ ਖਰਾਬ ਹੀ ਕਰਦੇ ਹਾਂ। ਇਹ ਨਹੀਂ ਕਿ ਇੱਕ ਦੂਜੇ ਦੇ ਅਸੀਂ ਕੋਈ ਗਲ ਪੈਂਦੇ ਹਾਂ ਗੱਲਾਂ ਬਾਤਾਂ ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਦੱਸਦਾ ਜਾਵਾਂ ਕਿ ਮੇਰਾ ਕਿਸੇ ਵੀ ਜਾਤੀ ਤੌਰ ਤੇ ਕਿਸੇ ਵੀ ਪਾਰਟੀ ਨਾਲ ਮੇਰਾ ਕੋਈ ਸਬੰਧ ਨਹੀਂ, ਤੇ ਮੈਂ ਆਪਾਂ ਸਾਰੇ ਹੀ, ਚਾਹੇ ਉਹ ਕਾਂਗਰਸ ਦੀ ਸਪੋਰਟ ਕਰਦੇ ਆ, ਚਾਹੇ ਉਹ ਅਕਾਲੀਆਂ ਦੀ ਕਰਦੇ ਆ, ਚਾਹੇ ਉਹ ਆਮ ਆਦਮੀ ਪਾਰਟੀ ਦੀ ਕਰਦੇ ਆ, ਚਾਹੇ ਬੀਜੇਪੀ ਦੀ ਕਰਦੇ ਆ, ਉਹ ਸਾਰੇ ਹੀ ਅਸੀਂ ਇੱਕ ਆਮ ਆਦਮੀ ਹੈ। ਪਾਰਟੀ ਦੀ ਨਹੀਂ ਮੈਂ ਗੱਲ ਕਰ ਰਿਹਾ, ਵੈਸੇ ਆਮ ਆਦਮੀ ਆਮ ਆਦਮੀ ਹੈ। ਉੱਪਰ ਜਾ ਕੇ ਜਿਵੇਂ ਕਿ ਪਹਿਲੀ ਵੀਡੀਓ 'ਚ ਵੀ ਮੈਂ ਦੱਸਿਆ ਸੀ ਵੀ ਇਹ ਸਾਰੇ ਇੱਕ ਹੀ ਨੇ। ਤੇ ਮੈਂ ਕਾਫੀ ਨਜ਼ਮਾਂ ਦੇਖੀਆਂ ਤੇ ਮੈਨੂੰ ਕੋਈ ਢੁਕਵੀਂ ਦੀਂਹਦੀ ਨਹੀਂ ਸੀ, ਤੇ ਮੁੜ ਕੇ ਕਿਉਂਕਿ ਮੇਰੇ ਕੋਲ ਮੈਨੂੰ ਇਹ ਮੇਰੀ ਹੌਬੀ ਹੈ ਕਿ ਪੁਰਾਣੇ ਮੈਗਜ਼ੀਨ ਵੀ ਮੈਂ ਸਾਂਭ ਕੇ ਰੱਖਦਾ। ਤੇ ਕੁਦਰਤੀ ਜਦੋਂ ਮੈਂ ਮੈਗਜ਼ੀਨ ਇੱਕ ਦੋ ਹਜ਼ਾਰ ਨੌਂ ਦਾ, ਜਿਹਦਾ ਨਾਂ ਚਰਚਾ ਹੈ, ਤ੍ਰੈ ਮਾਸਕ, ਉਹਦੇ ਵਿੱਚ ਇੱਕ ਨਜ਼ਮ ਹੈ ਜਿਹੜੀ ਕਿ ਤੁਹਾਡੇ ਨਾਲ ਮੈਂ ਸਾਂਝੀ ਕਰਨੀ ਹੈ। ਉਹ ਤੁਸੀਂ ਧਿਆਨ ਨਾਲ ਸਾਰੀ ਸੁਣਿਓ ਤੇ ਤੁਹਾਨੂੰ ਪਤਾ ਲੱਗੂਗਾ ਕਿ ਸਾਨੂੰ ਕਿਵੇਂ ਇਹ ਯੂਜ਼ ਕੀਤਾ ਜਾਂਦਾ ਹੈ। ਭਾਵ ਸਾਡੇ ਵਿੱਚ ਝਗੜੇ ਪਾ ਕੇ ਉਹਨਾਂ ਨੇ ਆਪਦਾ ਜਿਹੜਾ ਹੈ ਮੰਤਵ ਪੂਰਾ ਕਰਨਾ ਹੁੰਦਾ ਹੈ। ਪਰ ਅਸੀਂ ਫੇਰ ਵੀ ਅਸੀਂ ਸਾਰੇ ਹੀ ਆਮ ਆਦਮੀ ਪਾਰਟੀ ਹਾਂ, ਮੈਂ ਫਿਰ ਆਮ ਆਦਮੀ ਹਾਂ, ਸੌਰੀ ਮੈਂ ਪਾਰਟੀ ਮੇਰੇ ਮੂੰਹ ਦੇ ਵਿੱਚੋਂ ਨਿਕਲ ਗਿਆ, ਆਮ ਆਦਮੀ ਹਾਂ। ਤੇ ਉਹ ਜੋ ਨਜ਼ਮ ਹੈ ਉਹਨੂੰ ਲਿਖਣ ਵਾਲਾ ਅਨਿਲ ਆਦਮ ਹੈ। ਅੱਛਾ, ਦੋ ਹਜ਼ਾਰ ਨੌਂ ਦੇ ਵਿੱਚ ਤਾਂ ਇਹ ਪਾਰਟੀ ਵੀ ਹੋਂਦ ਵਿੱਚ ਨਹੀਂ ਸੀ ਆਈ, ਤਾਂ ਉਹਨਾਂ ਨੇ ਜਿਹੜਾ ਇਹਦਾ ਹੈਡਿੰਗ ਹੈ ਨਜ਼ਮ ਦਾ ਉਹ ਹੈ ਮੈਂ ਆਮ ਆਦਮੀ ਹਾਂ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤੇ ਇਹਨੂੰ ਅੰਤ ਤੱਕ ਸੁਣਿਓ ਵੀ, ਜਿਹੜਾ ਕਵੀ ਨੇ ਕੀ ਸਾਨੂੰ ਦੱਸਿਆ ਹੈ ਜਾਂ ਕੀ ਸਾਡੇ ਨਾਲ ਉਹਨਾਂ ਨੇ ਸਾਂਝਾ ਕੀਤਾ ਹੈ।
ਮੈਂ ਆਮ ਆਦਮੀ ਹਾਂ, ਧਰਮ ਅਧਿਕਾਰੀਆਂ ਤੋਂ ਲੈ ਕੇ ਰਾਜ ਨੇਤਾਵਾਂ ਤੱਕ, ਕਿ ਧਾਰਮਿਕ ਬੰਦੇ ਵੀ ਸਾਨੂੰ ਯੂਜ਼ ਕਰਦੇ ਹੈ ਤੇ ਰਾਜਨੀਤੀ ਵਾਲੇ ਵੀ ਯੂਜ਼ ਕਰਦੇ ਹੈ, ਹਰ ਆਮ ਆਦਮੀ ਨੂੰ। ਸਭ ਮੇਰਾ ਭਲਾ ਚਾਹੁੰਦੇ ਹਨ ਗੱਲਾਂ ਦੇ ਵਿੱਚ ਜਿਹੜਾ ਹੈ, ਸਭ ਮੇਰਾ ਭਲਾ ਚਾਹੁੰਦੇ ਹਨ, ਪਰ ਪਤਾ ਨਹੀਂ ਕਿਉਂ ਮੈਂ ਕਿਸ ਮਿੱਟੀ ਦਾ ਬਣਿਆ ਹਾਂ ਕਿ ਮੇਰਾ ਭਲਾ ਹੁੰਦਾ ਹੀ ਨਹੀਂ। ਇਹ ਵਿਅੰਗ ਕੱਸਿਆ ਉਹਨਾਂ ਤੇ। ਮਨੂ ਨੇ ਕਿਹਾ, ਸ਼ੂਦਰ ਹੋ ਤੁਸੀਂ, ਕਿਉਂਕਿ ਚਾਰ ਜਾਤਾਂ ਉਹਨੇ ਬਣਾਈਆਂ ਸੀ। ਸਭ ਤੋਂ ਪਹਿਲਾਂ ਬ੍ਰਾਹਮਣ, ਫਿਰ ਕਸ਼ੱਤਰੀ, ਫਿਰ ਵੈਸ਼ ਤੇ ਫਿਰ ਸ਼ੂਦਰ। ਜਿਹੜੇ ਅੱਜ ਜਾਣੀ ਕਿ ਜ਼ਿਮੀਂਦਾਰਾ ਕਰਦੇ ਨੇ ਜਾਂ ਜੱਟ ਕਹਿ ਲਓ, ਇਹ ਵੀ ਸ਼ੂਦਰ ਦੇ ਵਿੱਚ ਹੀ ਆਉਂਦੇ ਸਨ। ਨਾਨਕ ਨੇ ਕਿਹਾ, ਨਹੀਂ, ਸ਼ੂਦਰ ਨਹੀਂ, ਬੰਦੇ ਹੋ ਤੁਸੀਂ ਰੱਬ ਦੇ, ਭਾਵ ਏਕ ਪਿਤਾ ਏਕ ਕੇ ਹਮ ਬਾਰਕ, ਬਰਾਬਰ ਹੋ ਸਭ ਦੇ। ਮੈਂ ਫਿਰ ਵੀ ਸ਼ੂਦਰ ਹੀ ਰਿਹਾ। ਤੁਸੀਂ ਸੋਚਦੇ ਹੋਵੋਗੇ ਕਿ ਮੈਂ ਬਹੁਤ ਢੀਠ ਹਾਂ। ਮੈਂ ਨਹੀਂ, ਮੈਂ ਉਹ ਚਿੜੀ ਹਾਂ ਜੋ ਤੁਹਾਡੇ ਕਹਿਣ ਨਾਲ ਮਰ ਤਾਂ ਸਕਦੀ ਹੈ ਪਰ ਜਿਉ ਨਹੀਂ ਸਕਦੀ। ਰੋਜ਼ ਸ਼ਾਮ ਨੂੰ ਰੋਜ਼ ਸ਼ਾਮ ਥੱਕੇ ਟੁੱਟੇ ਪਸੀਨੇ ਨਾਲ ਗੜੁੱਚ ਕੁਵੇਲੇ ਘਰ ਪਹੁੰਚਦਾ ਸੀ ਬਾਪੂ। ਮੈਨੂੰ ਗੋਦੀ ਚੁੱਕਦਾ, ਲਾਡ ਕਰਦੇ ਕਰਦੇ ਰਹਿੰਦਾ ਤੇ ਕਹਿੰਦਾ, ਤੇਰੇ ਲਈ ਹੀ ਤਾਂ ਕਰ ਰਿਹਾ ਹਾਂ ਸਭ ਕੁਛ। ਭਾਵ ਬਾਪ ਕਹਿੰਦਾ ਵੀ ਬੇਟਾ, ਤੇਰੇ ਵਾਸਤੇ ਇਹ ਮੈਂ ਮਿਹਨਤ ਕਰ ਰਿਹਾ ਜੋ ਕਰ ਰਿਹਾ। ਠੀਕ ਇਸੇ ਲਹਿਜੇ ਵਿੱਚ ਮੇਰੇ ਦੇਸ਼ ਦੇ ਹਰ ਪ੍ਰਧਾਨ ਮੰਤਰੀ ਨੇ, ਭਾਵ ਜਵਾਹਰ ਲਾਲ ਨਹਿਰੂ ਤੋਂ ਲੈ ਕੇ ਮੋਦੀ ਸਾਹਿਬ ਤੱਕ, ਠੀਕ ਇਸੇ ਲਹਿਜੇ ਵਿੱਚ ਮੇਰੇ ਦੇਸ਼ ਦੇ ਹਰ ਪ੍ਰਧਾਨ ਮੰਤਰੀ ਨੇ ਪੰਜ ਸਾਲਾ ਯੋਜਨਾਵਾਂ ਦਾ ਐਲਾਨ ਕਰਦੇ ਹੋਏ, ਮੇਰੇ ਦੇਸ਼ ਦੇ ਹਰ ਪ੍ਰਧਾਨ ਮੰਤਰੀ ਨੇ ਪੰਜ ਸਾਲਾ ਯੋਜਨਾਵਾਂ ਦਾ ਐਲਾਨ ਕਰਦੇ ਹੋਏ ਮੇਰੀ ਤਰਫ ਦੇਖਿਆ ਜਿਵੇਂ ਸਟੇਜ ਤੋਂ ਦੇਖਦੇ ਆ ਭਾਸ਼ਣ ਦੇਣ ਵੇਲੇ, ਤੇ ਕਿਹਾ, ਤੁਹਾਡੇ ਲਈ ਹੀ ਤਾਂ ਕਰ ਰਿਹਾ ਹਾਂ ਸਭ ਕੁਛ। ਮੈਂ ਹਰ ਵਾਰ ਭੀੜ ਵਿੱਚ ਖੜੋ ਕੇ ਹੱਥ ਹਿਲਾਇਆ। ਇਹਨਾਂ ਪ੍ਰਧਾਨ ਮੰਤਰੀਆਂ ਤੇ ਆਪਣੇ ਬਾਪੂ ਦੀਆਂ ਗੱਲਾਂ ਵਿੱਚ ਮੈਨੂੰ ਕਦੇ ਵੀ ਕਿਤੇ ਵੀ ਰਤੀ ਭਰ ਵੀ ਵੀ ਫਰਕ ਨਜ਼ਰ ਨਹੀਂ ਆਇਆ ਕਿ ਜਿਵੇਂ ਬਾਪ ਕਹਿੰਦਾ ਹੁੰਦਾ ਸੀ, ਮੈਂ ਤੇਰੇ ਵਾਸਤੇ ਹੀ ਕਰਦਾ, ਕਿਉਂਕਿ ਉਹ ਮਜ਼ਦੂਰ ਸੀ, ਉਹ ਤਾਂ ਨਹੀਂ ਕਰ ਸਕਿਆ ਤੇ ਇਹਨਾਂ ਨੇ ਕਰਨਾ ਨਹੀਂ ਆਮ ਬੰਦੇ ਦਾ ਭਲਾ ਜਿਹੜਾ। ਪਰ ਹਾਂ, ਇਹ ਸੋਚ ਕੇ ਕਦੀ ਕਦੀ ਹੈਰਾਨ ਜ਼ਰੂਰ ਹੋਇਆ ਹਾਂ ਕਿ ਇਹਨਾਂ ਪ੍ਰਧਾਨ ਮੰਤਰੀਆਂ ਨੂੰ ਮੇਰੇ ਬਾਪੂ ਵਾਂਗ ਪਸੀਨਾ ਕਿਉਂ ਨਹੀਂ ਆਉਂਦਾ। ਉਹ ਹੁਣ ਜਿਹੜਾ ਸਖਤ ਮਿਹਨਤ ਕਰਨ, ਕੰਮ ਕਰਨ ਤਾਂ ਹੀ ਆ ਨਾ, ਉਹ ਤਾਂ ਵਿਹਲੜ ਹੈ। ਉਹਨਾਂ ਨੇ ਆਪਦੇ ਕੰਮ ਸਾਥੋਂ ਕਰਾਉਣੇ ਆ, ਆਮ ਆਦਮੀ ਤੋਂ। ਡਾਂਗਾਂ ਮੈਂ ਵੀ ਖਾਧੀਆਂ, ਪਰ ਕਿਉਂਕਿ ਇਹ ਪੱਕਾ ਨਹੀਂ ਸੀ ਕਿ ਮੇਰਾ ਘਰ ਚੁੱਲ੍ਹਾ ਕਿੰਨੇ ਦਿਨ ਜਲਦਾ ਹੈ, ਇਸ ਲਈ ਮੇਰੇ ਫਾਕਿਆਂ ਦੀ ਕਦੇ ਚਰਚਾ ਨਹੀਂ ਹੋਈ। ਖੈਰ, ਗਾਂਧੀ ਨੇ ਸਾਨੂੰ ਸਵਰਾਜ ਦਿੱਤਾ। ਹੁਣ ਨਹਿਰੂ ਜਿਨਾਹ ਤਾਂ ਸਵਰਾਜ ਸੰਭਾਲਣ ਤੇ ਲੱਗ ਗਏ, ਸਰਕਾਰਾਂ ਬਣਾਉਣ ਵਿੱਚ ਉਲਝ ਗਏ। ਤੁਸੀਂ ਸੋਚਦੇ ਹੋਵੋਗੇ ਕਿ ਮੈਂ ਕਿੱਥੇ ਗਿਆ। ਹੁਣ ਦੰਗਿਆਂ ਵਿੱਚ ਵੀ ਤਾਂ ਕਿਸੇ ਨੇ ਮਰਨਾ ਹੀ ਸੀ। ਮੈਂ ਉੱਥੇ ਮਰਿਆ, ਮੈਂ ਉੱਥੇ ਉਲਝਿਆ, ਮੈਂ ਉੱਥੇ ਲੁੱਟਿਆ। ਗਾਂਧੀ ਜੀ ਨਹੀਂ ਰਹੇ। ਅੱਜ ਹੁੰਦੇ ਤਾਂ ਕਹਿੰਦੇ, ਸਵਰਾਜ ਕਿਸ ਦੇ ਲਈ, ਤੁਹਾਡੇ ਲਈ ਤਾਂ ਕਰ ਰਿਹਾ ਸਭ ਕੁਝ, ਪਰ ਕੀਤਾ ਕਿਸੇ ਨੇ ਕੁਝ ਨਹੀਂ। ਸੰਤਾਲੀ ਹੋਵੇ ਜਾਂ ਚੁਰਾਸੀ, ਅਯੁੱਧਿਆ ਹੋਵੇ ਜਾਂ ਗੋਧਰਾ, ਬਸ ਇਹੀ ਸੋਚ ਕੇ ਮੈਂ ਅੱਜ ਤੱਕ ਸਵਰਾਜ ਦੀ ਕੀਮਤ ਪੂਰੀ ਪੂਰੀ ਅਦਾ ਕਰ ਰਿਹਾ ਹਾਂ। ਭਾਵ ਜਿਹੜੇ ਮਰਦੇ ਐ ਐਜੀਟੇਸ਼ਨਾਂ ਦੇ ਵਿੱਚ, ਉਹ ਵੀ ਆਮ ਆਦਮੀ ਮਰਦੇ ਐ। ਜਿਹੜੇ ਪਿੱਛੇ ਮਦਦ ਵਾਲੇ ਆ, ਤੁਸੀਂ ਕਿਸਾਨ ਅੰਦੋਲਨ ਦੇ ਵਿੱਚ ਦੇਖ ਲਓ, ਜੇ ਮਰੇ ਐ ਉਹ ਵੀ ਆਮ ਆਦਮੀ, ਆਮ ਘਰਾਂ ਦੇ ਜਿਹੜੇ ਲੋਕ ਮਰੇ ਐ, ਤੇ ਜੇ ਉਹ ਕਿਸਾਨਾਂ ਦੀ ਮਦਦ ਕਰਨ ਵਾਲੇ ਆ, ਉਹ ਵੀ ਆਮ ਆਦਮੀ ਨੇ ਕੀਤੇ ਐ।
ਹੁਣ ਉਦੋਂ ਬਾਅਦ ਦੀ ਗੱਲ ਕਰਦੇ ਨੇ, ਕਾਮਰੇਡ ਆਇਆ ਸੀ, ਮੇਰੀ ਟੁੱਟੀ ਫੁੱਟੀ ਹਾਲਤ ਦੇਖੀ ਨਹੀਂ ਗਈ ਉਸ ਤੋਂ, ਇਸੇ ਇਸੇ ਲਈ ਤਾਂ ਆਇਆ ਸੀ ਉਹ। ਆਉਣ ਸਾਰ ਬੋਲਿਆ, ਅੱਕ ਗਿਆ ਹੈ ਸਵਰਾਜ ਤੋਂ, ਕਹੇ ਤਾਂ ਸਮਾਜਵਾਦ ਲਿਆ ਦਿਆਂ। ਭਾਵ ਵੀ ਉਹ ਵੀ ਉਹਨਾਂ ਨੇ ਵੀ ਗੱਲਾਂ ਲਾ ਕੇ ਆਪਣੇ ਮਗਰ ਲਾਇਆ ਸਾਨੂੰ। ਉਹ ਮੈਨੂੰ ਕੁਝ ਨਵੇਂ ਜਿਹੇ ਨਾਅਰੇ ਦੇ ਗਿਆ ਤੇ ਮੈਂ ਇਹਨਾਂ ਨਵੇਂ ਨਾਅਰਿਆਂ ਦੀ ਡਫਲੀ ਵਜਾਉਣ ਲੱਗਾ। ਗਾਹੇ ਬਗਾਹੇ ਡਾਂਗਾਂ ਗੋਲੀਆਂ ਵੀ ਖਾਣ ਲੱਗਾ। ਫਿਰ ਇੱਕ ਦਿਨ ਆਇਆ ਕਾਮਰੇਡ, ਬੋਲਿਆ, ਪੈਂਤੜ ਦਾ ਪੈਂਤੜਾ ਬਦਲਣਾ ਹੋਵੇਗਾ, ਬੁਲਟ ਨਾਲ ਨਹੀਂ, ਭਾਵ ਗੋਲੀ ਨਾਲ ਨਹੀਂ, ਬੈਲਟ ਨਾਲ ਵਾਰ ਕਰਨਾ ਪਏਗਾ, ਭਾਵ ਵੋਟਾਂ ਨਾਲ। ਮੈਂ ਵੋਟ ਪਾਉਣ ਲੱਗਿਆ। ਜਿੱਤ ਕੇ ਜਿੰਨੀ ਵੀ ਵਾਰ ਸਰਕਾਰ ਬਣਿਆ, ਭਾਵ ਜਿਹੜੀ ਸਰਕਾਰ ਬਣੀ, ਕਾਮਰੇਡ, ਮੈਂ ਹਰ ਵਾਰ ਉਸਦੇ ਗਲ ਵਿੱਚ ਫੁੱਲਾਂ ਦਾ ਹਾਰ ਪਾਇਆ। ਝੋਨੇ ਦੇ ਖੇਤਾਂ ਵਿੱਚ ਡੀਲਾਂ ਚੁਗਦੇ ਮੇਰੇ ਨਿਆਣਿਆਂ ਦੇ ਨੇ ਹੱਥ ਹਿਲਾ ਹਿਲਾ ਕੇ ਉਸ ਨੂੰ ਰਾਜਧਾਨੀ ਵਿਦਾ ਕੀਤਾ। ਵੀਹ ਤੋਂ ਜ਼ਿਆਦਾ ਸਾਲ ਲੰਘ ਗਏ ਨੇ। ਸਭ ਤੋਂ ਵੱਧ ਸਮਾਂ ਸਰਕਾਰ ਬਣੇ ਰਹਿਣ ਲਈ ਕਾਮਰੇਡ ਦਾ ਨਾਂ Guinness Book of Worlds Records ਵਿੱਚ ਦਰਜ ਹੋ ਗਿਆ ਹੈ। ਕਲਕੱਤੇ ਦੀਆਂ ਸੜਕਾਂ 'ਤੇ ਮੈਂ ਅੱਜ ਵੀ ਰਿਕਸ਼ਾ ਧੂ ਰਿਹਾ ਹਾਂ। ਭਾਵ ਇਹ ਉਹਨਾਂ ਸਟੇਟਾਂ ਦੀ ਗੱਲ ਕਰਦੇ ਨੇ ਜਿੱਥੇ ਕਿ ਕਾਮਰੇਡਾਂ ਨੇ ਵੀ ਉਹਨਾਂ ਦੇ ਸੀ ਐਮ ਵੀ ਬਣੇ। ਇਸੇ ਕਰਕੇ ਉਹਨਾਂ ਨੇ ਕਿਹਾ ਕਿ ਜਿਹੜਾ ਉੱਥੇ ਆਮ ਆਦਮੀ ਆ, ਉਹ ਵੀ ਅਜੇ ਕਲਕੱਤੇ ਕਹਿ ਲਓ, ਕੇਰਲਾ ਕਹਿ ਲਓ, ਉਹ ਵੀ ਤੰਗ ਹੀ ਹੈ। ਹੁਣ ਅੱਗੇ ਚੱਲ ਕੇ ਇਮਾਰਤਾਂ ਦਾ ਵੀ ਇਤਿਹਾਸ ਹੁੰਦਾ ਹੈ। ਜਦੋਂ ਮੈਂ ਕਹਿੰਦਾ ਹਾਂ ਕਿ ਤਾਜ ਮਹਿਲ ਮੈਂ ਬਣਾਇਆ ਹੈ ਤਾਂ ਮੇਰੇ ਬੱਚੇ ਮੇਰਾ ਯਕੀਨ ਨਹੀਂ ਕਰਦੇ। ਉਹ ਮੈਨੂੰ ਕਿਤਾਬਾਂ 'ਚੋਂ ਪੜ੍ਹੀਆਂ ਗੱਲਾਂ ਦੱਸਦੇ ਹਨ, ਕਿਉਂਕਿ ਹਿਸਟਰੀ ਦੇ ਵਿੱਚ ਤਾਂ ਇਹ ਲਿਖਿਆ ਨਾ ਕਿ ਸ਼ਾਹਜਹਾਂ ਨੇ ਬਣਾਇਆ, ਪਰ ਸ਼ਾਹਜਹਾਂ ਨੇ ਉਹਨੇ ਖਜ਼ਾਨੇ 'ਚ ਜਿਹੜਾ ਉਹਦੇ ਕੋਲ ਪੈਸਾ ਸੀ ਉਹ ਵੀ ਆਮ ਆਦਮੀ ਦਾ ਸੀ, ਜਿਹੜੇ ਕਾਰੀਗਰ ਸੀ ਉਹ ਵੀ ਆਮ ਆਦਮੀ ਸੀ, ਜਿਹੜੇ ਮਜ਼ਦੂਰ ਸੀ ਉਹ ਵੀ ਆਮ ਆਮ ਆਦਮੀ ਆ। ਜਿਵੇਂ ਕਿ ਹੁਣ ਜਿਹੜਾ ਜਿੰਨਾ ਵੀ ਖਰਚਾ ਗੌਰਮੈਂਟ ਕਰਦੀ ਹੈ ਉਹ ਸਾਡਾ ਦਿੱਤਾ ਹੋਇਆ ਹੀ ਕਰਦੀ ਹੈ, ਉਹ ਘਰੋਂ ਥੋੜ੍ਹਾ ਲਿਆਉਂਦੇ ਆ।
ਦੋ ਤਰ੍ਹਾਂ ਸਰਕਾਰਾਂ ਕੋਲੇ ਪੈਸਾ ਜਾਂਦਾ, ਇੱਕ ਜਿਹੜਾ ਅਸੀਂ ਟੈਕਸ ਪੇ ਕਰਦੇ ਹਾਂ, ਸਟੇਟ ਨੂੰ ਵੀ ਕਰਦੇ ਹਾਂ, ਸੈਂਟਰ ਨੂੰ ਵੀ ਕਰਦੇ ਹਾਂ, ਦੂਜਾ ਨੈਚੁਰਲ ਰਿਸੋਰਸ ਤੋਂ ਆਉਂਦਾ, ਉਹ ਵੀ ਤਾਂ ਸਾਡੇ ਸਾਰਿਆਂ ਦੇ ਸਾਂਝੇ ਆ। ਨੈਚੁਰਲ ਰਿਸੋਰਸ 'ਤੇ ਵੀ ਤਾਂ ਆਮ ਆਦਮੀ ਕੰਮ ਕਰਦਾ ਨਾ, ਜੇ ਕੋਲਾ ਕੱਢਦਾ, ਕੋਈ ਪੈਟਰੋਲ ਦੇ ਵਿੱਚ ਕੰਮ ਕਰਦਾ, ਕਿਤੇ ਵੀ ਕੋਈ ਨੈਚੁਰਲ ਰਿਸੋਰਸ 'ਤੇ ਕੰਮ ਕਰਦਾ, ਉਹ ਆਮ ਆਦਮੀ ਕੰਮ ਕਰਦਾ ਨਾ। ਤਾਂ ਮੇਰੇ ਬੱਚੇ ਮੇਰਾ ਯਕੀਨ ਨਹੀਂ ਕਰਦੇ, ਉਹ ਮੈਨੂੰ ਕਿਤਾਬਾਂ 'ਚੋਂ ਪੜ੍ਹੀਆਂ ਗੱਲਾਂ ਦੱਸਦੇ ਹਨ, ਸ਼ਾਹਜਹਾਂ ਅਤੇ ਮੁਮਤਾਜ਼ ਦੀ ਮੁਹੱਬਤ ਦਾ ਕਿੱਸਾ ਸੁਣਾਉਂਦੇ ਨੇ। ਤਮੀਰੋ ਤਾਜ ਦੇ ਵਕਤ ਮੇਰੇ ਹੱਥ ਕੱਟ ਦਿੱਤੇ ਜਾਣ ਦੀ ਗੱਲ ਸ਼ਾਇਦ ਉਹਨਾਂ ਦੇ ਸਿਲੇਬਸ ਵਿੱਚੋਂ ਨਹੀਂ ਹੈ ਕਿ ਮੇਰੇ ਨਾਲ ਜਿਹੜਾ ਕੀ ਕੁਛ ਹੋਇਆ, ਸਾਡੇ ਆਮ ਆਦਮੀ ਨੂੰ ਦੇ ਨਾਲ ਕੀ ਹੋਇਆ, ਉਹ ਸਿਲੇਬਸਾਂ ਦੇ ਵਿੱਚ ਨਹੀਂ ਉਹ ਦਿੰਦੇ। ਅਤੇ ਇਸੇ ਉਮਰ ਵਿੱਚ ਬੱਚੇ ਨੂੰ ਸਭ ਸੱਚ ਸੱਚ ਦੱਸ ਦੇਣਾ ਮੇਰੇ ਵੀ ਵੱਸ 'ਚੋਂ ਨਹੀਂ ਹੈ। ਉਹ ਉਲਝੇ ਜਿਹੇ ਵਾਲਾਂ ਵਾਲਾ ਵਾਲਾਂ ਵਾਲਾ ਮੁੰਡਾ ਹੁਣ ਤਾਂ ਨਾਮੀ ਗ੍ਰਾਮੀ ਸ਼ਾਇਰ ਹੋ ਗਿਆ ਹੈ। ਅਖਬਾਰਾਂ ਵਿੱਚ ਉਸ ਦੀ ਬੜੀ ਚਰਚਾ ਹੈ। ਕਦੇ ਦਿੱਲੀ ਜਾਓ ਤਾਂ ਉਸ ਨੂੰ ਕਹਿਣਾ, ਤੇਰੀ ਸ਼ਾਹਕਾਰ ਰਚਨਾ ਦਾ ਅਨਾਮ ਨਾਇਕ ਤੈਨੂੰ ਬਹੁਤ ਯਾਦ ਕਰਦਾ ਹੈ। ਨਾਂ ਪਤਾ ਦੱਸਣ ਦੀ ਲੋੜ ਨਹੀਂ, ਉਹ ਜਾਣਦਾ ਹੈ। ਫਿਰ ਵੀ ਜੇਕਰ ਭੁੱਲ ਗਿਆ ਹੋਵੇ ਤਾਂ ਕਹਿਣਾ ਉਸ ਨੂੰ, ਤੁਹਾਡੇ ਪੁਰਾਣੇ ਸ਼ਹਿਰ ਵਿੱਚ ਉੱਚੇ ਪੁਲ ਦੇ ਥੱਲੇ ਮੈਲਾ ਜਿਹਾ ਹੈ ਇੱਕ ਛੱਪਰ, ਕਈ ਸਾਲ ਪਹਿਲਾਂ ਮੈਂ ਉਸ ਨੂੰ ਉੱਥੇ ਹੀ ਮਿਲਿਆ ਸੀ। ਭਾਵ ਜਿਹੜਾ ਆਮ ਆਦਮੀ ਆ, ਉਹਦੀ ਹਾਲਤ ਉਹੀ ਹੈ ਜਿਹੜੀ ਸੱਤਰ ਸਾਲ ਪਹਿਲਾਂ ਸੀ। ਹੁਣ ਜੇ ਸਾਡੇ ਕੋਲ ਪੱਕੇ ਘਰ ਹੈ ਜਾਂ ਕੁਛ ਵੀ ਹੈ ਤੇ ਸਾਡੇ ਸਿਰ ਕਰਜ਼ਾ ਹੈ, ਜਾਂ ਸਾਨੂੰ ਜਿਹੜੇ ਬੱਚੇ ਸਾਡੇ ਬਾਹਰ ਗਏ ਆ ਉਹਨਾਂ ਦੀ ਹੈਲਪ ਹੈ। ਇਹ ਪੱਕੀ ਗੱਲ ਹੈ, ਕਦੇ ਸੋਚ ਕੇ ਸੋਚਿਓ। ਇੰਨੇ ਸਾਲ ਬਾਅਦ ਵੀ ਮੈਂ ਉੱਥੇ ਹੀ ਮਿਲੂੰਗਾ, ਭਾਵ ਹਾਲਤ ਨਹੀਂ ਸੁਧਰਨੀ। ਮੈਂ ਆਮ ਆਦਮੀ ਹਾਂ, ਧਰਮ ਅਧਿਕਾਰੀ ਤੋਂ ਲੈ ਕੇ ਰਾਜਨੇਤਾ ਤੱਕ ਸਭ ਮੇਰਾ ਭਲਾ ਚਾਹੁੰਦੇ ਨੇ ਗੱਲੀਂ ਬਾਤੀਂ, ਪਰ ਪਤਾ ਨਹੀਂ ਕਿਉਂ ਮੈਂ ਕਿਸ ਮਿੱਟੀ ਦਾ ਬਣਿਆ ਹਾਂ ਕਿ ਮੇਰਾ ਭਲਾ ਹੀ ਨਹੀਂ ਹੁੰਦਾ। ਆਖਰ ਦੇ ਵਿੱਚ ਫਿਰ ਮੈਂ ਬੇਨਤੀ ਕਰੂੰਗਾ ਕਿ ਵੋਟ ਜਿਹਨੂੰ ਮਰਜ਼ੀ ਪਾਓ, ਪਰ ਆਪਸੀ ਪਿਆਰ ਰੱਖੋ, ਇਹ ਚਾਲਾਂ ਨੂੰ ਸਮਝੋ।
ਤੇ ਅੱਜ ਲਈ ਇੰਨਾ ਹੀ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਮੇਰੇ YouTube channel ਨੂੰ ਵੀ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਕਰਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।